ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ ਜੀ। ਸਵਾਗਤ ਕਰਦੇ ਹਾਂ ਜੀ ਸਭ ਦਾ ਨਵੀਂ ਵੀਡੀਓ ਵਿੱਚ। ਅੱਜ ਆਪਾਂ ਵੀਡੀਓ ਬਣਾਉਣ ਦਾ ਮਕਸਦ ਵੀਰੇ ਇਹ ਆ ਕਿ ਜੇ ਮੰਨ ਲਾ ਕਿਸੇ ਵੀਰ ਭਰਾ ਨੇ ਕੋਈ ਮੱਝ, ਕੋਈ ਗਾਂ ਵੇਚਣੀ ਆ, ਕੋਈ ਐਡ ਲਵਾਉਣੀ ਆ, ਆਪਾਂ ਉੱਪਰ ਨੰਬਰ ਆਪਣਾ ਲਗਾ ਦਿੰਦੇ ਆ ਜੀ, ਬਿਲਕੁਲ ਫਰੀ ਐਡ ਲਾ ਕੇ ਦਿਆ ਕਰਾਂਗੇ। ਅਤੇ ਜੇ ਮੰਨ ਲਾ ਨੇੜੇ ਨੇੜੇ ਦੇ ਪੰਜ ਸੱਤ ਪਿੰਡ ਆ ਤੇ ਚਲੋ ਕੋਈ ਗੱਲ ਨਹੀਂ, ਜਦੋਂ ਦੂਰ ਹੁੰਦਾ ਬੰਦਾ ਮਾੜਾ ਮੋਟਾ ਹੈ ਨਾ ਕਿਰਾਏ ਕਰੂਏ ਦਾ ਕਰ ਲੈਂਦਾ, ਹੋਰ ਮੰਨ ਲਾ ਕੋਈ ਪੈਸਾ ਨਹੀਂ। ਅਤੇ ਮੈਂ ਫੇਰ ਆਨਾ ਵੀ ਜੇ ਕਿਸੇ ਨੇ ਮੱਝ ਗਾਂ ਖਰੀਦਣੀ ਵੇਚਣੀ ਆ, ਬਿਲਕੁਲ ਫਰੀ ਐਡ ਲਾ ਕੇ ਦਿਆ ਕਰਾਂਗੇ ਜੀ। ਅਤੇ ਬਾਕੀ ਇਹਦੇ ਨਾਲ ਨਾਲ ਇੱਕ ਲੋਗੋ ਜਿਵੇਂ ਹੁੰਦਾ ਵੀ ਮੰਨ ਲਾ ਵੀ ਕਿਸੇ ਨੇ ਚੈਨਲ ਸਟਾਰਟ ਕੀਤਾ ਜਾਂ ਮੰਨ ਲਾ ਵੀ ਦੂਜਾ ਹਰੇਕ ਚੀਜ਼ 'ਚ ਹੀ ਹੁਣ ਮੰਨ ਲਾ ਬਿਜ਼ਨਸ ਆ ਜਾਂ ਕੰਮ ਆ ਹੈ ਨਾ, ਲੋਗੋ ਤੁਹਾਨੂੰ ਪਤਾ ਵੀ ਬਹੁਤ ਜ਼ਰੂਰੀ ਆ, ਇੱਕ ਬਹੁਤ ਵਧੀਆ ਜਾਣੀ ਜ਼ਰੂਰੀ ਚੀਜ਼ ਆ, ਬੰਦੇ ਨੂੰ ਆਪਣੀ ਪਹਿਚਾਣ ਹੁੰਦੀ ਆ ਹੈ ਨਾ। ਜੇ ਕਿਸੇ ਨੇ ਨੋਰਮਲ ਲੋਗੋ ਬਣਵਾਉਣਾ ਉਹਦਾ ਡੇਢ ਸੌ ਰੁਪਇਆ, ਅਤੇ ਜੇ ਕਿਸੇ ਨੇ ਥੋੜ੍ਹਾ ਪ੍ਰੋਫੈਸ਼ਨਲ ਬਣਾਉਣਾ ਉਹਦਾ ਸਾਢੇ ਤਿੰਨ ਸੌ ਰੁਪਇਆ। ਪ੍ਰੋਫੈਸ਼ਨਲ ਦਾ ਜਿਵੇਂ ਆਮ ਹਜ਼ਾਰ ਹਜ਼ਾਰ ਰੁਪਈਆ ਮੰਗਦੇ ਆ ਵੀਰੇ। ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਆਂਹਦੇ ਹੈ ਨਾ, ਆਪੋ ਆਪਣੀ ਸੋਚ ਆ, ਵਿਚਾਰ ਆ। ਅਤੇ ਆਪਾਂ ਉਹਦਾ ਰੇਟ ਰੱਖਿਆ ਪ੍ਰੋਫੈਸ਼ਨਲ ਦਾ ਸਾਢੇ ਤਿੰਨ ਸੌ, ਅਤੇ ਜਿਵੇਂ ਜਿਹੜਾ ਨੋਰਮਲ ਹੁੰਦਾ ਉਹ ਸਾਢੇ ਤਿੰਨ ਸੌ ਵਾਲੇ ਦਾ ਜਿਵੇਂ ਆਪਾਂ ਆਹ ਫੋਟੋ ਲਗਾ ਦਿੰਦੇ ਹਾਂ ਉੱਪਰ, ਆਹ ਤੁਸੀਂ ਫੋਟੋ ਦੇਖ ਰਹੇ ਆ। ਅਤੇ ਜਿਵੇਂ ਇੱਕ ਨੋਰਮਲ ਆ, ਨੋਰਮਲ ਦੀ ਵੀ ਆਪਾਂ ਆਹ ਫੋਟੋ ਲਗਾ ਦਿੰਦੇ ਹਾਂ, ਇਹ ਡੇਢ ਸੌ ਰੁਪਇਆ। ਜਿਵੇਂ ਜਿਹੋ ਜਿਹੀ ਵੀ ਬੰਦਾ ਆਪਾਂ ਨੂੰ ਫੋਟੋ ਘੱਲ ਦੂਗਾ, ਆਪਾਂ ਸੇਮ ਉਹਦੀ ਡਿਟੋ ਬਣਾ ਕੇ ਉਹੋ ਜਿਹਾ ਹੀ ਉਹਨੂੰ ਹੈ ਨਾ ਦੂਜਾ ਬਣਾ ਦਿਆ ਕਰਾਂਗੇ। ਜਿਹੋ ਜਿਹੀ ਵੀ ਫੋਟੋ ਦੁਨੀਆ ਦੀ ਹੈ ਨਾ ਉਹ ਘੱਲੂਗਾ, ਆਪਾਂ ਉਹੋ ਜਿਹਾ ਹੀ ਅਗਲੇ ਨੂੰ ਬਣਾ ਦਿਆਂਗੇ। ਅਤੇ ਬਾਕੀ ਇੱਕ ਵਾਰੀ ਮੈਂ ਫੇਰ ਕਹਿੰਦਾ ਵੀ ਪਸ਼ੂਆਂ ਦਾ ਜਿਵੇਂ ਕਿ ਮੋਗੇ ਜ਼ਿਲ੍ਹੇ ਦੇ ਵਿੱਚ, ਮੋਗਾ ਜ਼ਿਲ੍ਹਾ ਸਾਡਾ ਵੀਰੇ, ਅਤੇ ਮੋਗੇ ਜ਼ਿਲ੍ਹੇ ਜਾਂ ਦੂਰ ਵੀ ਹੋਵੇ ਚੱਲ ਤਾਂ ਵੀ ਕੋਈ ਚੱਕਰ ਨਹੀਂ ਗਾ। ਬਸ ਇਕੱਲਾ ਵੀ ਮੈਂ ਫੇਰ ਆਨਾ ਦੂਰ ਦਾ ਚੱਲ ਆਏਂ ਆ ਵੀ ਬੰਦਾ ਚੱਲ ਕਿਰਾਏ ਕਰੂਏ ਦਾ ਮਾੜਾ ਮੋਟਾ ਕਰ ਲੈਂਦਾ ਵਾਧ ਘਾਟ। ਅਤੇ ਬਾਕੀ ਬਿਲਕੁਲ ਫਰੀ ਐਡ ਲਾ ਕੇ ਦਿਆ ਕਰਾਂਗੇ। ਕਿਸੇ ਨੇ ਪਸ਼ੂ ਵੇਚਣਾ ਹੋਵੇ, ਕਿਸੇ ਨੇ ਪਸ਼ੂ ਖਰੀਦਣਾ ਹੋਵੇ। ਅਤੇ ਇਹਨਾਂ ਗੱਲਾਂ ਨਾਲ ਹੀ ਅੱਜ ਦੀ ਆਪਾਂ ਕਰਦੇ ਹਾਂ ਵੀਡੀਓ ਖਤਮ। ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ ਵੀਰੋ, ਧੰਨਵਾਦ।